ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ। ਅੱਜ ਦੀ ਵੀਡੀਓ ਪਿੰਡ ਮੱਲਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦੇ ਦੋ ਨਗ ਸੇਲ ਨੇ, ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਮੱਲਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ। ਦੋ ਨਗ ਸੇਲ ਨੇ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਹੈ ਜੀ ਤੇ ਸ਼ਾਮ ਨੂੰ ਤਿੰਨ ਕਿਲੋ ਦੁੱਧ ਦਿੰਦੀ ਹੈ।
ਠੀਕ ਹੈ ਜੀ। ਠੀਕ ਹੈ, ਠੰਡੀ ਸੀਲ ਆ ਜੀ?
ਪੂਰੀ ਠੰਡੀ ਸੀਲ ਹੈ ਜੀ ਬਾਈ, ਘਰ ਦੀ ਝੋਟੀ ਹੈ।
ਠੀਕ, ਸਾਢੇ ਪੰਜ ਮਹੀਨਿਆਂ ਦੀ ਗੱਭਣ ਆ ਜੀ ਤੇ ਤਿੰਨ ਕਿਲੋ ਦੁੱਧ ਸ਼ਾਮ ਨੂੰ ਦਿੰਦੀ ਹੈ। ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਸਿੰਗ ਜੀ, ਹਾਈਟ ਵਾਲੇ ਪੱਖ ਤੋਂ ਤੇ weight ਵਾਲੇ ਪੱਖ ਤੋਂ ਬਹੁਤ ਵਧੀਆ ਜੀ। ਥਣ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਿਆ ਵਾ। ਤਿੰਨ ਕਿਲੋ ਦੁੱਧ ਸ਼ਾਮ ਨੂੰ ਦਿੰਦੀ। ਤੋਰ ਕੇ ਦਿਖਾ ਦਿਓ ਜੀ, ਇੱਧਰ ਨੂੰ ਤੋਰ ਲਓ ਜੀ। ਹੈਵੀ weight ਦੀ ਝੋਟੀ ਜੀ, ਦੇਖ ਸਕਦੇ ਹੋ ਤੁਸੀਂ, ਅਡਰ ਕੁਆਲਿਟੀ ਬਹੁਤ ਵਧੀਆ ਜੀ। ਲਿਆਓ ਜੀ ਵਾਪਸ। ਥਣ ਹਵਾਨਾ ਚੈੱਕ ਕਰ ਲਓ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਕਰ ਸਕਦਾ ਜੀ। ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ, ਮੂੰਹ ਮੱਥਾ ਚੈੱਕ ਕਰ ਲਓ ਜੀ। ਕੀ ਡਿਮਾਂਡ ਆ ਜੀ ਇਹਦੀ?
ਇਹ ਸੱਤਰ ਹਜ਼ਾਰ ਰੁਪਇਆ ਮੰਗਦੇ ਆ ਜੀ ਇਹਦਾ।
ਠੀਕ ਆ ਜੀ, ਸੱਤਰ ਹਜ਼ਾਰ ਰੁਪਿਆ ਬਾਕੀ ਬਾਈ ਜੀ ਡਿਮਾਂਡ ਕਰਦੇ ਆ ਜੀ। ਦੋ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਹੈ ਜੀ।
ਠੀਕ ਹੈ, ਦੁੱਧ ਜੀ
ਦੁੱਧ ਵੀਹ ਦਿਨ ਹੋ ਗਏ ਸਾਡੇ ਨੂੰ।
ਤੇ ਥਣ ਪਾਸ ਕਰਾ ਦੂਗੀ?
ਥਣ ਪਾਸ ਕਰਾ ਦਿਓ ਜੀ।
ਥਣ ਪਾਸ ਕਰਾ ਦੂਗੀ। ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆ ਜੀ, ਦੁੱਧੋਂ ਡਰਾਈ ਆ ਜੀ। ਬਾਈ ਕਹਿੰਦਾ ਥਣ ਪਾਸ ਕਰਵਾ ਦੂਗੀ। ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ, ਤੋਰ ਕੇ ਦਿਖਾ ਦਿਓ ਜੀ। ਥਣ ਹਵਾਨਾ ਦੇਖ ਲਓ ਜੀ, ਕੈਮਰੇ ਤੋਂ ਥੋੜਾ ਜਿਹਾ ਡਰਦਾ ਜੀ ਪਸ਼ੂ,
ਘਰ ਦੇ ਪਸ਼ੂ ਕਰਕੇ ਡਰਦੇ ਆ।
ਉੱਪਰੇ ਬੰਦੇ ਦਾ ਕਰ ਜਾਂਦੇ ਜੀ ਥੋੜਾ ਜਿਹਾ। ਬਾਈ ਜੀ ਘਰੇਲੂ ਪਸ਼ੂ ਪਾਲਣ ਦਾ ਕੰਮ ਕਰਦੇ ਨੇ। ਲੈ ਆਓ ਜੀ ਵਾਪਸ। ਇਹ ਵੀ ਬਹੁਤ ਸੋਹਣੀ ਜੀ, ਹਾਈਟ ਵਾਲੇ ਪੱਖ ਤੋਂ, ਰੰਗ ਰੂਪ ਵਾਲੇ ਪੱਖ ਤੋਂ ਬਹੁਤ ਸੋਹਣੀ ਝੋਟੀ ਜੀ, ਸੋਹਣਾ ਮੂੰਹ ਮੱਥਾ। ਤੋਰਾ ਤੁਸੀਂ ਚੈੱਕ ਕਰ ਲਓ ਜੀ, ਸੋਹਣਾ ਥਣ ਲੱਗਿਆ ਮੁੱਠੀ ਵਾਲਾ, ਚਾਰੇ ਥਣ ਸੇਮ ਸਾਈਜ਼ ਦੇ ਨਿਖੜਵੇਂ ਨੇ ਜੀ। ਇਹਦੀ ਕੀ ਡਿਮਾਂਡ ਹੈ ਜੀ?
ਪੈਂਹਠ ਹਜ਼ਾਰ ਰੁਪਇਆ ਜੀ।
ਪੈਂਹਠ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਬਾਕੀ ਜਿਹੜੇ ਵੀ ਬਾਈ ਵੱਲੋਂ ਪ੍ਰਾਈਸ ਕੀਤੇ ਗਏ ਆ, ਕੋਈ ਫਿਕਸ ਨਹੀਂ, ਜਿਹੜਾ ਵੀ ਵੀਰ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੇ ਕਨੈਕਟ ਕਰਨਾ ਹੋਵੇ ਕਰ ਸਕਦਾ ਜੀ।